8 ਤੋਂ 10 ਸਮਾਗਮ ਹੈ। ਸਾਰੀਆਂ ਬਿਮਾਰੀਆਂ ਦਾ ਇਲਾਜ ਕਰਨ ਵਾਲੀ ਦਾਲ ਦਾ ਲੰਗਰ ਜੋ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਬਖਸ਼ਿਸ਼ ਹੋਈ ਹੈ, ਉਹ ਅਤੁੱਟ ਵਰਤਾਇਆ ਜਾਵੇਗਾ ਪੂਰਨਮਾਸ਼ੀ ਵਾਲੇ ਦਿਨ। ਜਿੱਥੇ ਆਪ ਸੰਗਤਾਂ ਨੇ ਪਹੁੰਚਣਾ ਹੈ, ਉੱਥੇ ਹੋਰ ਵੀ 5-5 7-7 ਸੰਗਤਾਂ ਨੂੰ ਲੈ ਕੇ ਆਉਣਾ। ਉਹਦੀ ਕੋਈ ਫੀਸ ਨਹੀਂ ਹੈ, ਉਹਦੀ ਕੋਈ ਭੇਟਾ ਨਹੀਂ ਹੈ। ਸਾਧ ਸੰਗਤ ਤੋਂ ਅਤੁੱਟ ਲੰਗਰ ਵਰਤੇਗਾ, ਉਹ ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਤੇ ਆਪਣੇ ਧੰਨ ਧੰਨ ਮਾਤਾ ਸਾਹਿਬ ਕੌਰ ਦੀ ਬਖਸ਼ਿਸ਼ ਹੈ। ਉਹ ਤਾਂ ਆਪਾਂ ਨੇ ਰਹਿਮਤਾਂ ਦੇ ਪਾਤਰ ਬਣਨਾ ਹੈ। ਇਸ ਕਰਕੇ ਕਿਤਨੀ ਦੁਨੀਆ ਹੈ ਜਿਹੜੀ ਤੁਸੀਂ ਦੇਖੋਗੇ ਆਪ ਆ ਕੇ, ਕਿਸੇ ਦਾ ਕੈਂਸਰ ਹਟ ਗਿਆ, ਕਿਸੇ ਦੀਆਂ ਰਸੌਲੀਆਂ ਹਟ ਗਈਆਂ, ਕਿਸੇ ਦੀਆਂ ਪਾਣੀ ਵਾਲੀਆਂ ਰਸੌਲੀਆਂ ਹਟ ਗਈਆਂ, ਕਿਸੇ ਦੀਆਂ ਖੂਨ ਵਾਲੀਆਂ ਰਸੌਲੀਆਂ ਹਟ ਗਈਆਂ, ਕਿਸੇ ਦੇ।